ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ। ਸੋ ਨੀਚੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਪੱਤੇ ਡਿੱਗੇ ਹੋਏ ਨੇ ਤੇ ਆਪਾਂ ਇਹਨਾਂ ਸਾਰਿਆਂ ਨੂੰ ਇਕੱਠਾ ਕਰਦੇ ਹਾਂ। ਮੈਂ ਸੋਚਿਆ ਕਿ ਵਲੌਗ ਬਣਾ ਲਵਾਂ। ਪਤਾ ਨਹੀਂ ਰਾਤ ਮੀਂਹ ਆਇਆ ਸੀ ਕਿ ਕਿਵੇਂ। ਅੱਜ ਆਪਾਂ ਉੱਠੇ ਹਾਂ ਲੇਟ ਥੋੜਾ ਜਿਹਾ। ਮੇਰੇ ਕੰਮ ਦਾ ਟਾਈਮ ਤਾਂ ਹੈਗਾ 10 ਵਜੇ, ਉਧਰ ਤਾਂ ਮੈਨੂੰ ਕੋਈ ਫਿਕਰ ਨਹੀਂ ਇੰਨੀ ਹੈਗੀ। ਸੋ ਮੰਮਾ ਠੀਕ ਨਹੀਂ ਹੈਗੇ ਸੀਗੇ, ਘਰ ਦਾ ਕੰਮ ਕਰਨਾ ਸੀਗਾ, ਇਸ ਕਰਕੇ ਮੈਨੂੰ ਉੱਠਣਾ ਪਿਆ। ਦੇਖੋ ਕਿੰਨੇ ਸਾਰੇ ਪੱਤੇ। ਇਹ ਨਾ ਰਾਤ ਆਪਣਾ ਕਣੀਆਂ ਵੀ ਪੈ ਰਹੀਆਂ ਸੀਗੀਆਂ ਤੇ ਹਵਾ ਵੀ ਕਾਫੀ ਚੱਲ ਰਹੀ ਸੀ, ਇਸ ਕਰਕੇ ਮਤਲਬ ਇੰਨਾ ਖਲਾਰਾ ਨਹੀਂ। ਆਪਾਂ ਜਲਦੀ ਜਲਦੀ ਬੋਖਰ ਲਗਾ ਕੇ ਉਸ ਤੋਂ ਬਾਅਦ ਅੱਗੇ ਨੂੰ ਕਰਦੇ ਹਾਂ ਵਲੌਗਿੰਗ ਸਟਾਰਟ। ਸੋ ਐਵਰੀਵਨ, ਨਸੀਲਾ ਦੇਖੋ ਮੇਰੇ ਮਗਰ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਹਾਂਜੀ ਐਵਰੀਵਨ, ਅੰਦਰੋਂ ਮੈਂ ਸਾਰੇ ਝਾੜੂ ਲਗਾ ਦਿੱਤਾ ਸੀ ਤੇ ਹੁਣ ਵਾਰੀ ਹੈਗੀ ਹੈ ਬਾਹਰ ਦੀ। ਤੇ ਬਾਹਰ ਤੁਸੀਂ ਦੇਖੋ ਸਾਰੇ ਪੱਤੇ ਆਪਾਂ ਇਕੱਠੇ ਕਰ ਦਿੱਤੇ ਆ ਤੇ ਇਹਨਾਂ ਨੂੰ ਆ ਚੱਪਲਾਂ ਲਾ ਦੇ ਲਿਬੜੀਆਂ ਬਾਹਰ। ਚਿੱਕੜ ਨੇ ਤਾਂ ਬੁਰਾ ਹਾਲ ਹੀ ਕੀਤਾ ਹੋਇਆ। ਇੰਨੇ ਸਾਰੇ ਪੱਤੇ ਦੇਖੋ ਸਾਰੇ ਅੰਦਰੋਂ।
ਆਹ ਕਿਉਂ ਲੈ ਆਈ? ਇਹਨੂੰ ਤਾਂ ਮੈਂ ਅੱਗ ਲਾਉਣੀ ਇੱਕ ਮਿੰਟ।
ਸੋ ਹਾਂਜੀ ਐਵਰੀਵਨ, ਬਾਹਰ ਆਪਾਂ ਥੋੜਾ ਜਿਹਾ ਲਗਾਉਣਾ ਹੈ ਆਪਣਾ ਲਾਲ ਝਾੜੂ। ਉਸ ਤੋਂ ਬਾਅਦ ਬੋਕਰ ਫੇਰ ਕੇ, ਝਾੜੂ ਦੀ ਲੋੜ ਹੀ ਨਹੀਂ, ਬੋਕਰ ਫੇਰ ਕੇ ਉਸ ਤੋਂ ਬਾਅਦ ਆਪਾਂ ਖਾਣਾ ਕਦੋਂ ਬਣਾਉਣਾ?
ਬਸ ਲੱਗੀ ਆ ਬਣਾਉਣ, ਚਾਹ ਬਣੀ ਜਾਂਦੀ।
ਉਸ ਤੋਂ ਬਾਅਦ ਆਪਾਂ ਨਾਸ਼ਤਾ ਕਰਾਂਗੇ, then ਉਸ ਤੋਂ ਬਾਅਦ ਫਰੈਸ਼ ਹੋ ਕੇ ਸ਼ਾਇਦ ਜੇ ਟਾਈਮ ਹੋਇਆ ਮੈਂ ਰੀਲਸ ਵਗੈਰਾ ਪਹਿਲੀ ਗੱਲ ਤਾਂ ਬਣਾਵਾਂਗੀ, ਕਿਉਂਕਿ ਮੈਂ ਕੱਲ ਵੀ ਨਹੀਂ ਪਾ ਸਕੀ, ਤੇ ਫਿਰ ਆਪਾਂ ਤਿਆਰ ਹੋਵਾਂਗੇ। ਸੋ
ਇਹ ਰਾਤ ਹਨੇਰੀ ਆਈ ਰਹੀ ਹੈ ਹਨਾ?
ਹਾਂ, ਤੇ ਚਿੱਕੜ ਜਿਹਾ ਕਾਹਦਾ ਯਾਰ।
ਇਹ ਨਿੱਕੇ ਮਾਂਜੇ ਨਾਲ ਹੋਣਗੇ ਸਾਰੇ ਇਕੱਠੇ ਪੱਤੇ, ਇਹਦੇ ਨਾਲ ਨਹੀਂ ਹੋਣੇ।
ਸੋ ਹਾਂਜੀ ਐਵਰੀਵਨ, ਆਪਾਂ ਕਰਨ ਲੱਗੇ ਹਾਂ ਨਾਸ਼ਤਾ। ਦੇਖ ਸਕਦੇ ਹੋ, ਪਲੇਟ ਨਹੀਂ ਦਿਖ ਰਹੀ। ਸੋ ਨਾਸ਼ਤਾ ਕਰਨ ਲੱਗੀ ਹਾਂ ਮੈਂ। ਸੋ ਹਾਂਜੀ, ਨਾਸ਼ਤਾ ਕਰਕੇ ਉਸ ਤੋਂ ਬਾਅਦ ਆਪਾਂ ਹੁੰਦੇ ਹਾਂ ਤਿਆਰ ਕੰਮ ਤੇ ਜਾਣ ਨੂੰ, ਤੇ ਮਿਲਦੇ ਹਾਂ ਤਿਆਰ ਹੋ ਕੇ। ਐਵਰੀਵਨ, ਆਪਾਂ ਆ ਚੁੱਕੇ ਸੀ ਘਰ ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ ਐਵਰੀਵਨ, ਆਪਾਂ ਘਰ ਆ ਚੁੱਕੀ ਸੀ ਮੈਂ ਤੇ ਘਰ ਆਉਣ ਸਾਰ ਹੀ ਆਪਣੇ ਵਲੌਗ ਦਾ ਅੱਗੇ ਨੂੰ ਅੱਗੇ ਕੀਤੀ ਸਟਾਰਟਿੰਗ ਵਲੌਗ ਦੀ। ਤੇ ਬੋਬੀ ਖੇਡ ਰਿਹਾ ਪਾਰਕ ਦੇ ਵਿੱਚ, ਆਖੇ ਨਹੀਂ ਮੇਰੇ ਲੱਗ ਰਿਹਾ ਹੈਗਾ ਗਾ, ਉਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਹੁਣ ਕਿੰਨੇ ਟਾਈਮ ਬਾਅਦ ਆਪਾਂ ਆਏ ਆ ਪਾਰਕ ਦੇ ਵਿੱਚ ਗਾਇਜ਼, ਬਹੁਤ ਟਾਈਮ ਬਾਅਦ ਆਏ ਆ ਪਾਰਕ ਦੇ ਵਿੱਚ। ਪਾਰਕ ਦੀ ਕਹਿੰਦੇ ਸਫਾਈ ਹੋਈ ਪਈ ਹੈ। ਤੇ ਔਰ ਰਿਹਾ, ਮੈਂ ਇਹਨੂੰ ਆਵਾਜ਼ਾਂ ਮਾਰਦੀ ਰਹੀ, ਮੇਰੀ ਆਵਾਜ਼ ਨਹੀਂ ਸੁਣੀ, ਗਿਆ ਹੀ ਚੱਲਿਆ। ਉਹਨੂੰ ਪਤਾ ਹੀ ਨਹੀਂ ਲੱਗਾ ਮੈਂ ਆਈ ਹਾਂ ਪਾਰਕ ਦੇ ਵਿੱਚ, ਗਿਆ ਹੀ ਚੱਲਿਆ। ਸੋ ਪਾਰਕ ਦੇਖੋ ਕਹਿੰਦੇ ਲਿਸ਼ਕਾਇਆ ਪਿਆ ਹੈ, ਸਫਾਈ ਹੋਈ ਪਈ ਹੈ। ਹਾਂ, ਅਮਰੂਦ ਲੱਗੇ ਹੋਏ ਆ ਦੇਖੋ, ਵਧੀਆ ਹੈ, ਉੱਗਣਗੇ, ਖਾਵਾਂ ਕਰਾਂਗੇ ਫਿਰ। ਮੈਂ ਨਾ ਦੋ ਦਿਨ ਬਾਅਦ ਆਈ ਹਾਂ, ਮੈਂ ਮਤਲਬ ਵਾਕ ਨਹੀਂ ਕੀਤੀ, 2 ਦਿਨ ਹੋ ਗਏ, ਇੰਨਾ ਬਿਜ਼ੀ ਸੀ, ਅੱਜ ਇੰਨਾ ਜ਼ਿਆਦਾ ਲੇਟ ਉੱਠੇ ਆ ਤੇ ਇਸ ਕਰਕੇ ਮੈਂ ਆ ਨਹੀਂ ਸਕੀ। ਉਵੇਂ ਹੀ ਉੱਠਣ ਸਾਰ ਚਲੋ ਜੀ ਕੰਮ ਕਰੋ, ਤਿਆਰ ਹੋਵੋ, ਐਦਾਂ ਹੀ ਦਿਨ ਲੰਘ ਜਾਂਦਾ ਬਸ। ਮੈਂ ਮਤਲਬ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਵਾਪਸੀ ਤੇ, ਤੇ ਉੱਥੇ ਜਿਹੜੀ ਸ਼ਾਪ ਤੇ ਕੰਮ ਸੀ, ਆਪਾਂ ਕੁਛ ਸਮਾਨ ਲੈਣਾ ਸੀ ਮੈਂ ਆਪਣੇ ਲਈ, ਲੈ ਨਹੀਂ ਸਕੀ ਯਾਰ, ਕਾਫੀ ਜ਼ਿਆਦਾ ਭੀੜ ਸੀ ਉੱਥੇ। ਮੈਨੂੰ ਹੁਣ ਫੀਲ ਹੋ ਰਿਹਾ ਹੈ ਕਿ ਹੁਣ ਮੈਂ ਜਾਵਾਂ, ਪਰ ਹੁਣ ਹਨੇਰਾ ਹੋ ਗਿਆ, ਉੱਥੋਂ ਹੀ ਆਪਾਂ ਆਏ ਹਾਂ ਹਨਾ। ਇਸ ਕਰਕੇ ਹੁਣ ਕੱਲ੍ਹ ਆਪਣਾ ਮੈਂ ਕੱਲ੍ਹ ਲਾ ਲਓ, ਜਦੋਂ ਮੈਂ ਗਈ ਜਾਣ ਸਾਰ ਹੀ ਆਪਾਂ ਉੱਥੋਂ ਸਮਾਨ ਲੈ ਲੈਣਾ ਤੇ ਉਸ ਤੋਂ ਬਾਅਦ ਮੈਂ ਆਪਣਾ ਸਮਾਨ, ਮੈਨੂੰ ਟੈਨਸ਼ਨ ਮੇਰੀ ਦੂਰ ਹੋ ਜਾਏਗੀ ਯਾਰ, ਇੱਕ ਵਿਆਹ ਵੀ ਨੇੜੇ ਆ ਰਿਹਾ ਆਪਣਾ। ਸੋ ਸ਼ਾਪਿੰਗ ਵਾਲੇ ਵਲੌਗ ਵੀ ਜ਼ਰੂਰ ਦੱਸਣਾ ਕਿੱਦਾਂ ਦੇ ਬਣੇ ਸੀਗੇ। ਤੇ ਹੁਣ ਸਾਰੇ ਜਾਣੇ ਗਏ ਚਲੇ ਆ, ਬੋਬੀ ਕਰਕੇ ਮੈਂ ਆਈ ਸੀ ਪਾਰਕ ਦੇ ਵਿੱਚ, ਉਹ ਵੀ ਨਹੀਂ ਹੈਗਾ ਗਾ। ਤੇ ਹੁਣ ਆਪਾਂ ਜਾਂਦੇ ਹਾਂ ਘਰ।
ਸੋ ਹਾਂਜੀ एवਰੀਵਨ, ਘਰ ਜਾ ਕੇ ਤੁਹਾਨੂੰ ਮਿਲਦੇ ਹਾਂ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੀਓ। ਨਸੀਲਾ ਦੇਖਦੇ ਆ, ਨਸੀਲਾ ਨਾਲ ਵੀ ਲਾਡੀਆਂ ਨਹੀਂ ਕੀਤੀਆਂ, ਕਿੰਨਾ ਟਾਈਮ ਹੋ ਗਿਆ। ਤੇ ਮੌਸਮ ਕਹਿੰਦੇ ਤੁਸੀਂ ਦੇਖ ਸਕਦੇ ਹੋ। ਨਿਕਲਿਓ। ਹੈਲੋ ਗਾਇਸ, ਕੈਸੇ ਤੁਸੀਂ ਸਾਰੇ ਜਾਣੇ? Hello guys. ਇਹ ਚੀਕਾਂ ਬੜੀਆਂ ਮਾਰਦਾ ਏ। ਮੈਂ ਤੈਨੂੰ ਅੱਜ ਮਾਰਦੀ ਫਿਰਦੀ ਆ। ਕੀ ਕਰਨ ਲੱਗਾ ਹੈ? ਸੰਭਾਲ ਕੇ ਲਾਈਂ ਤਾਰਾਂ। ਹੈਲੋ ਨਸੀਲਾ, ਕੈਸੀ ਹੈ ਤੂੰ? ਠੀਕ ਹੈ? ਸੋ ਬੋਬੀ ਕੁਤਰਨ ਲੱਗਾ ਮੈਨੂੰ ਲੱਗਦਾ ਪੱਠੇ, ਤੇ ਮੈਨੂੰ ਠੰਡ ਲੱਗ ਰਹੀ ਹੁਣ।
ਆ ਬਸ।
ਕੁਤਰਾਵਾਂ? ਠੰਡ ਬੜੀ ਲੱਗਦੀ ਪਈ ਹੁਣ। ਅਸੀਂ ਕੁਤਰਨ ਲੱਗੇ ਆ ਪੱਠੇ। ਇੱਧਰ ਕਤਰੀਜ ਰਹੇ ਆ ਜੀ ਪੱਠੇ। ਨਸੀਲਾ ਦੇਖ ਰਹੀ ਆ। ਸਾਰੇ ਕੁਤਰੀ ਦਾ। ਸੋ एवਰੀਵਨ, ਇੱਧਰ ਕਹਿੰਦੇ ਪੱਠੇ ਕਤਰੀਜ ਰਹੇ ਨੇ ਤੇ ਨਸੀਲਾ ਆਪਣੀ ਦੇਖ ਰਹੀ। ਓਏ, ਉੱਤੇ ਕਿਉਂ ਪਾਈ ਜਾਂਦਾ? ਸੋ ਜਦੋਂ ਮੈਂ ਕੰਮ ਤੇ ਜਾਣਾ ਹੁੰਦਾ ਹੈ, ਮੇਰੇ ਫੈਨ ਮੈਨੂੰ ਕਾਫੀ ਮਿਲਦੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਲਵ you ਆ, ਜਿਹੜੇ ਵਲੌਗ ਦੇਖਦੇ ਆ ਆਪਣੇ, ਇੰਨਾ ਜ਼ਿਆਦਾ ਪਿਆਰ ਕਰਦੇ ਆ। ਤੇ ਬਾਕੀ ਜਿਹੜੇ ਬੰਦੇ ਦਾ ਨੇਚਰ ਵਧੀਆ ਹੁੰਦਾ, ਵਧੀਆ ਬੁਲਾਉਂਦਾ, ਆਪਾਂ ਵੀ ਵਧੀਆ ਬੁਲਾਈਦਾ, ਹਨਾ। ਸੋ ਜਿਹੜਾ ਹੱਸ ਕੇ ਬੁਲਾਉਂਦਾ, ਅਸੀਂ ਵੀ ਹੱਸ ਕੇ ਬੁਲਾਈਦਾ ਉਹਨਾਂ ਨੂੰ। ਆ ਵੀ ਲੈ ਲਾ। ਸੋ ਬਹੁਤ ਪਿਆਰ ਕਰਨ ਵਾਲੇ ਵੀ ਹੈਗੇ ਆ ਤੇ ਹੇਟ ਕਰਨ ਵਾਲੇ ਤਾਂ ਹੁੰਦੇ ਹੀ ਆ, ਤੁਹਾਨੂੰ ਪਤਾ ਹੈ ਵੀ ਜਿਨ੍ਹਾਂ ਦੀ ਥੋੜੀ ਜੀ ਆਪਾਂ ਕਹਿੰਦੇ ਆ, ਠੀਕ ਆ ਨਾ, ਬੰਦਾ ਉਸ ਲਾਈਨ 'ਚ ਆਇਆ ਹੁੰਦਾ ਤਾਂ ਉੱਥੇ ਹੇਟ ਵੀ ਜ਼ਰੂਰੀ ਹੁੰਦੀ ਆ। ਲੋਕੀ ਤਾਂ ਐਡੇ ਐਡੇ ਸਿੰਗਰਾਂ ਨੂੰ ਨਹੀਂ ਛੱਡਦੇ, ਅਸੀਂ ਇਹਨਾਂ ਸਾਹਮਣੇ ਚੀਜ਼ ਕੀ ਆ, ਸਾਡੇ ਤੇ ਤਾਂ ਮੱਚਣਾ ਇਹਨਾਂ ਦਾ ਲਾਜ਼ਮੀ ਹੁੰਦਾ ਆ, ਹਨਾ। ਹੇਟਰਾਂ ਦੀ ਗੱਲ ਕਰ ਰਹੀ ਆ, ਬਾਕੀ ਬਹੁਤ ਜਾਣੇ ਪਿਆਰ ਵੀ ਕਰਦੇ ਆ। ਲਵ you so ਮੱਚ, ਏਦਾਂ ਹੀ ਤੁਸੀਂ ਪਿਆਰ ਕਰਦੇ ਰਹੋ, ਤੁਹਾਡੇ ਪਿਆਰ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ, ਹਨਾ। ਪੱਠੇ ਕੁਤਰ।
ਰਾਤ ਨਾ ਮੈਂ ਮਤਲਬ ਕੱਲ ਇੰਸਟਾਗ੍ਰਾਮ ਤੇ ਵੀਡੀਓ ਨਹੀਂ ਬਣਾ ਸਕੀ, ਅੱਜ ਫੇਰ ਨਹੀਂ ਮੇਰੇ ਕੋਲ ਟਾਈਮ ਹੈਗਾ ਸੀ। ਹੁਣ ਇਸ ਤੋਂ ਬਾਅਦ ਮੈਂ ਆਪਣੀਆਂ ਇੰਸਟਾ ਤੇ ਵੀਡੀਓਜ਼ ਬਣਾਵਾਂਗੀ ਸ਼ਾਰਟ, ਤੇ ਉਹ ਵੀ ਹਨੇਰੇ 'ਚ ਹੀ ਬਣਾਉਣੀਆਂ ਪੈਣੀਆਂ। ਹੁਣ ਤੁਸੀਂ ਮੌਸਮ ਦੇਖ ਸਕਦੇ ਹੋ ਕਿੱਦਾਂ ਦਾ ਏ, ਰੇਨਬੋ ਦੀ ਤਰ੍ਹਾਂ ਰਾਤ ਲੱਗ ਰਿਹਾ ਸੀ, ਵਧੀਆ ਵੀਡੀਓ ਬਣੀਆਂ ਸੀ। ਤੇ ਹੁਣੇ ਮੈਂ ਹਜੇ ਕੰਮ ਤੋਂ ਆਈ ਸੀ, ਨਾ ਮੂੰਹ ਧੋਤਾ ਨਾ ਕੁਛ, ਉਦਾਂ ਹੀ ਬਸ ਭੁੱਖ ਵੀ ਲੱਗੀ ਹੋਈ ਹੈ। ਤੇ ਐਦਾਂ ਸੀਗਾ ਰਾਤ ਵੀ ਮੌਸਮ। ਤੇ ਹੁਣ ਬੋਬੀ ਇੱਧਰ ਕੁਤਰ ਰਿਹਾ ਪੱਠੇ, ਤੇ ਉਸ ਤੋਂ ਬਾਅਦ ਇੱਧਰ ਦਾ ਕੰਮ ਵੀ ਹੋ ਰਿਹਾ ਆਪਣੇ ਛੱਪੜ ਦਾ, ਹਨਾ। ਇੱਥੇ ਮਤਲਬ ਮਸ਼ੀਨਾਂ ਲੱਗੀਆਂ ਰਹੀਆਂ 2-3 ਦਿਨ, ਸਾਰਾ ਕੰਮ ਵੈਸੇ ਡਨ ਹੋ ਗਿਆ। ਪਤਾ ਨਹੀਂ ਹੁਣ ਸਮਝ ਨਹੀਂ ਆ ਰਹੀ ਵੀ ਇੱਥੇ ਬਣ ਕੀ ਰਿਹਾ, ਤਲਾਬ ਦੀ ਤਰ੍ਹਾਂ ਸ਼ਾਇਦ ਬਣੇਗਾ, ਹਨਾ ਬੋਬੀ? ਕਿ ਕੋਈ ਇੱਥੇ ਕੀ ਬਣਨਾ ਹੈ? ਹਜੇ ਕੋਈ ਕਨਫਰਮ ਨਹੀਂ ਹੈਗਾ, ਕੰਮ ਬਸ ਸਟਾਰਟ ਹੈ ਤੇ ਉਹ ਦੂਰ ਤੱਕ ਸਾਰਾ ਕੰਮ ਗਿਆ ਚਲਿਆ। ਤੇ ਬਾਕੀ ਉੱਥੇ ਦੇਖ ਸਕਦੇ ਹੋ ਸਮਾਨ ਵਗੈਰਾ ਵੀ ਪਿਆ ਹੋਇਆ। ਪੱਠੇ ਕੁਤਰੇ ਗਏ? ਪੱਠੇ ਕਹਿੰਦੇ ਕੁਤਰੇ ਗਏ ਆ। ਮੰਮੀ ਹਵੇਲੀ। ਅੱਜ ਕਹਿੰਦੇ ਆਲੂ ਗਾਜਰਾਂ ਦੀ ਮੰਮੀ ਨੇ ਬਣਾਈ ਹੈ ਸਬਜ਼ੀ। ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਦੇਖੋ, ਦਿਖ ਹੀ ਨਹੀਂ ਰਿਹਾ। ਮੈਂ ਫਲੈਸ਼ ਔਨ ਕੀਤੀ ਨਾ ਤੇ ਉਹ ਭਾਫ ਜੀ ਸੀ ਸਬਜ਼ੀ ਦੀ, ਸਾਰੀ ਕੈਮਰੇ ਨੂੰ ਲੱਗ ਗਈ ਹੈ। ਸੋ ਇਹ ਵਾਲੀ ਮੇਰੀ ਫੇਵਰਟ ਸਬਜ਼ੀ ਹੈ, ਖਾ ਪਾ ਕੇ ਮੱਖਣ ਖਾਵਾਂਗੇ ਪਰੌਂਠੀ ਦੇ ਨਾਲ। ਸੋ ਸਬਜ਼ੀ ਵੀ ਆਪਣੀ ਬਣੀ ਪਈ ਹੈ ਤੇ ਇੱਧਰ ਮੰਮੀ ਕਹਿੰਦੇ ਗੱਲੇ ਦੀ ਸਫਾਈ ਹੋਈ ਹੈ। ਮੈਨੂੰ ਲੱਗਦਾ ਇਹ ਰੋਜ਼ ਹੀ ਹੁੰਦੀ ਰਹਿੰਦੀ ਹੈ। ਅਮਰੂਦ। ਐਂਡ ਹੁਣ ਆਪਾਂ ਕਰਦੇ ਹਾਂ ਕੱਪੜੇ ਚੇਂਜ। ਹਾਂਜੀ ਐਵਰੀਵਨ, ਹਨੇਰਾ ਹੋ ਚੁੱਕਿਆ ਹੈ ਤੇ ਦਿਖ ਵੀ ਨਹੀਂ ਰਿਹਾ ਕੁਝ, ਬਾਹਰ ਦੀ ਲਾਈਟ ਵੀ ਬੰਦ ਕੀਤੀ ਹੋਈ ਹੈ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜੇਕਰ ਵੀਡੀਓ ਛੋਟੀ ਜਿਹੀ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ।